ਜਿੱਤੇਗਾ ਵੀ ਜਿੱਤੇਗਾ ਤੇ ਝਾੜੂ ਵਾਲਾ ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਝਾੜੂ ਵਾਲਾ ਜਿੱਤੇਗਾ।
ਜਿੰਦਾਬਾਦ, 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 ਜਿੰਦਾਬਾਦ। ਇੱਕ ਮਿੰਟ। ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਇਨਕਲਾਬ ਇਨਕਲਾਬ ਮੈਂ ਹੁਣ ਕਹਾਂਗਾ, ਆ ਗਿਆ ਵੀ
ਜਿੰਦਾਬਾਦ। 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 ਆ ਗਿਆ।
ਇੱਕ ਪਾਰਕ ਬਣਾਇਆ 6,90,000 ਦਾ। ਨਹਿਰੀ ਖਾਲਿਆਂ ਦੇ 33,45,000 ਰੁਪਏ ਦੇ ਨਹਿਰੀ ਖਾਲੇ ਮਨਜ਼ੂਰ ਹੋਏ ਤੁਹਾਡੇ ਪਿੰਡ ਦੇ ਲੱਧੂ ਵਾਲੇ ਉਤਾੜ ਦੇ। ਸ਼ਾਇਦ ਇੰਨੇ ਕਿਸੇ ਪੈਸੇ ਕਿਸੇ ਪਿੰਡ 'ਚ ਨਹੀਂ ਹੈ। ਇੱਕ ਮੀਆਂਵਾਕੀ ਜੰਗਲ ਆਇਆ 6,81,000 ਦਾ। ਇੱਕ ਹੋਰ ਬੜੀ ਮੰਗ ਹੈ ਲੱਧੂ ਵਾਲੇ ਉਤਾੜ ਦੀ, ਸ਼ਾਇਦ ਉਹ ਇਸ ਸਰਕਾਰ ਦੀ ਕਿਸਮਤ 'ਚ ਲਿਖਿਆ ਹੋਵੇ। ਇੱਥੇ ਸਕੂਲ ਪੰਜਵੀਂ ਤੱਕ ਹੈ ਬਰਾੜ ਸਾਹਿਬ, ਉਹਦੀ ਫਾਈਲ ਕੰਪਲੀਟ ਕਰਕੇ ਪੰਜਾਬ ਐਜੂਕੇਸ਼ਨ ਬੋਰਡ 'ਚ ਪਹੁੰਚਦੀ ਕਰਤੀ ਹੈ। ਜਿੱਦੇ ਸਕੂਲ ਅਪਗ੍ਰੇਡ ਹੋਣਗੇ, ਪੂਰੇ ਜ਼ਿਲ੍ਹੇ 'ਚ ਪਹਿਲਾ ਪਿੰਡ ਤੁਹਾਡਾ ਹੋਊਗਾ ਲੱਧੂ ਵਾਲੇ ਉਤਾੜ, ਜਿੱਦੇ ਸਕੂਲ ਅਪਗ੍ਰੇਡ ਹੋਊਗਾ।
ਅੱਜ ਜਿਹੜੀ ਲੜਾਈ ਚੱਲ ਰਹੀ ਆ, ਉਹ ਦੇਸ਼ ਦੇ ਅੰਦਰ ਸਿਰਫ ਇਸ ਗੱਲ ਨੂੰ ਲੈ ਕੇ ਆ ਕਿ ਅਸੀਂ ਲੁੱਟਣ ਵਾਲੀ ਧਿਰ ਦਾ ਸਾਥ ਦੇਣਾ ਹੈ ਜਾਂ ਲੁੱਟੀ ਜਾਣ ਵਾਲੀ ਧਿਰ ਨੂੰ ਬਚਾਉਣਾ ਹੈ। ਸਾਡੇ ਦੇਸ਼ ਦੇ ਵਿੱਚ 2014 ਤੋਂ ਫਿਰਕਾ ਪ੍ਰਸਤਾਂ ਦੀ ਸਰਕਾਰ, ਜਿਨ੍ਹਾਂ ਦੇ ਕੋਲੇ ਸਿਰਫ ਇੱਕ ਕੰਮ ਆ, ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾਉਣਾ, ਲੋਕਾਂ ਨੂੰ ਜਾਤ ਦੇ ਨਾਂ ਤੇ ਲੜਾਉਣਾ। ਇਸ ਤੋਂ ਇਲਾਵਾ ਦੇਸ਼ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਉਹਨਾਂ ਦੇ ਕੋਲ ਕੋਈ ਮੁੱਦਾ ਨਹੀਂ। ਦੇਸ਼ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦਾ ਉਹਨਾਂ ਕੋਲ ਕੋਈ ਮੁੱਦਾ ਨਹੀਂ। ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਦਿਨ ਦਿਹਾੜੇ ਬਲਾਤਕਾਰ, ਇੱਥੋਂ ਤੱਕ ਕਿ ਮੰਦਰਾਂ ਦੇ ਵਿੱਚ ਬਲਾਤਕਾਰ ਹੋ ਜਾਂਦੇ ਆ ਤੇ ਭਾਜਪਾ ਦੇ ਗੁੰਡੇ ਸ਼ਰੇਆਮ ਔਰਤ ਨੂੰ ਨੰਗੀ ਕਰਕੇ ਕੁੱਟਦੇ, ਮਾਰਦੇ ਤੇ ਜੇ ਕੋਈ ਉਹਨਾਂ ਨੂੰ ਬਚਾਉਣ ਆਉਂਦਾ ਹੈ ਤਾਂ ਉਹਨਾਂ ਨੂੰ ਵੀ ਜਲੀਲ ਕੀਤਾ ਜਾਂਦਾ। ਤੁਸੀਂ ਮੈਨੂੰ ਲੱਗਦਾ ਉਸ ਘਟਨਾ ਨੂੰ ਭੁੱਲੇ ਨਹੀਂ। ਸਾਡੇ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦਾ ਨੰਗਾ ਨਾਚ ਨਚਾਇਆ ਜਾ ਰਿਹਾ ਹੈ। ਰਾਮ ਮੰਦਰ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਹੈ ਕਿ ਜਿਵੇਂ ਰੱਬ ਨੂੰ ਰਹਿਣ ਲਈ ਜਾਂ ਰੱਬ ਦੇ ਭਗਤਾਂ ਨੂੰ ਰਹਿਣ ਲਈ ਸਿਰਫ ਤੇ ਸਿਰਫ ਮੋਦੀ ਅਤੇ ਉਸ ਦੇ ਭਗਤਾਂ ਨੇ ਹੀ ਘਰ ਬਣਾਇਆ ਹੋਵੇ, ਜਦ ਕਿ ਉਹ ਅੱਲਾ ਪਰਮਾਤਮਾ ਸੱਚੇ ਪਾਤਸ਼ਾਹ ਤਾਂ ਸਾਨੂੰ ਸਾਰਿਆਂ ਨੂੰ ਆਲ੍ਹਣੇ ਦਿੰਦਾ ਹੈ। ਅਸੀਂ ਕੌਣ ਹੁੰਨੇ ਆ ਉਹਨਾਂ ਦਾ ਘਰ ਬਣਾਉਣ ਵਾਲੇ?
ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਜਿਹੜਾ ਇਹ ਕਾਫਲਾ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ, ਲੋਕ ਸਭਾ ਦੀ ਚੋਣ ਸਿਰ ਤੇ ਹੈ, ਚੋਣ ਪ੍ਰਚਾਰ ਜ਼ੋਰ ਤੇ ਹੈ ਤੇ ਉਸ ਕਾਫਲੇ ਵਿੱਚ ਸਾਡਾ ਵੀਰ ਰਮਨ ਸੰਧੂ ਵੀ ਸ਼ਾਮਲ ਹੋਇਆ ਹੈ। ਮੈਂ ਉਹਦੇ ਲਈ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਤੇ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਵਧਾਈ ਦਿੰਦਾ ਤੇ ਮੇਰੇ ਵੀਰ ਰਮਨ ਸੰਧੂ ਜੀ ਦਾ welcome ਕਰਦਾ, ਜੀ ਆਇਆਂ ਕਹਿੰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਪਾਰਟੀ ਦੇ ਸੁਪਰੀਮੋ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਵਜ੍ਹਾ ਜਿਹਨੇ ਜੇਲ੍ਹ 'ਚ ਡੱਕਿਆ ਹੈ, ਜਿਹਨੇ ਸਾਡੇ ਉਸ ਇਮਾਨਦਾਰ ਨੇਤਾ ਨੂੰ ਜੇਲ੍ਹ 'ਚ ਡੱਕਿਆ ਹੈ, ਜਿਹਨੇ ਕਿ ਦਿੱਲੀ 'ਚ ਅਜਿਹੇ ਸਕੂਲ ਬਣਾਏ ਜਿਹਨੂੰ ਕਿ ਅਮਰੀਕਾ ਦੇ ਪ੍ਰਧਾਨ ਮੰਤਰੀ ਦੀ ਘਰਵਾਲੀ ਵੇਖਣ ਲਈ ਆਈ, ਸਾਡੇ ਉਸ ਨੇਤਾ ਨੂੰ ਉਹਨੇ ਜੇਲ੍ਹ 'ਚ ਡੱਕਿਆ ਹੈ, ਸਤਿੰਦਰ ਜੈਨ ਵਰਗੇ ਨੂੰ, ਜਿਹਨੇ ਕਿ ਬਹੁਤ ਵਧੀਆ ਮੁਹੱਲਾ ਕਲੀਨਿਕ ਤੇ ਉੱਥੇ ਸਿਹਤ ਸੇਵਾਵਾਂ ਦਿੱਤੀਆਂ ਦਿੱਲੀ ਵਿੱਚ। ਸਾਡੇ ਉਹ ਨੇਤਾ ਸੰਜੇ ਸਿੰਘ ਜਿਹੜੇ ਕਿ ਹੁਣ ਬਾਹਰ ਆਏ ਨੇ, ਉਹਨਾਂ ਨੂੰ ਉਹਨਾਂ ਨੇ ਜੇਲ੍ਹ 'ਚ ਡੱਕਿਆ ਤੇ ਅਸੀਂ ਵੋਟ ਪਾ ਕੇ ਜਵਾਬ ਦੇਣਾ ਹੈ ਕਿ ਮੋਦੀ, ਜੇ ਤੂੰ ਧੱਕਾ ਕਰਦਾ ਹੈ, ਤੂੰ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ। ਤੂੰ 700-800 ਸਾਡੇ ਨੌਜਵਾਨ ਤੇ ਕਿਸਾਨ ਸਾਥੀ ਜਿਹੜੇ ਉਹ ਦਿੱਲੀ 'ਚ ਸ਼ਹੀਦ ਕੀਤੇ। ਜੇ ਤੂੰ ਧੱਕਾ ਕਰਦਾ ਤੇ ਅਸੀਂ ਵੀ ਧੱਕਾ ਕਰਨਾ ਜਾਣਦੇ ਹਾਂ। ਅਸੀਂ ਕੋਈ ਡਾਂਗ ਸੋਟੇ ਨਾਲ ਨਹੀਂ ਲੜਨਾ, ਅਸੀਂ ਵੋਟ ਪਾ ਕੇ ਉਹਨੂੰ ਦੱਸਣਾ ਹੈ ਕਿ ਆਹ ਦੇਖ, 13 ਦੇ 13 ਮੈਂਬਰ ਪਾਰਲੀਮੈਂਟ ਜਿਤਾ ਕੇ ਅਸੀਂ ਤੇਰੇ ਸਾਹਮਣੇ ਖੜੇ ਕਰ ਰਹੇ ਹਾਂ ਤੇ ਅਸੀਂ ਦਿੱਲੀ ਦੀ ਕੁਰਸੀ ਤੋਂ ਮੋਦੀ ਨੂੰ ਲਾਂਭੇ ਕਰਨਾ ਹੈ।
ਸੀਗਾ, ਸਾਰਾ ਬੋਝ ਪਹੁੰਚੋ ਕਿ ਆਪਣੇ ਤੇ ਪੈਂਦਾ ਸੀ। ਜੇ ਇਹਨਾਂ ਨੇ 3.5 ਲੱਖ ਕਰੋੜ ਦਾ ਕਰਜ਼ਾਈ ਕੀਤਾ ਪੰਜਾਬ ਨੂੰ, ਤਾਂ ਇਹੋ ਜਿਹੀਆਂ ਪਾਲਿਸੀਆਂ ਕਰਕੇ ਇਹਨਾਂ ਨੇ ਕਰਜ਼ਾਈ ਕੀਤਾ। ਸੋ ਵੀਰੋ, ਜੇ ਆਪਾਂ ਇਹ ਕੰਮ ਕਰਾਉਣ ਲੱਗ ਜਾਈਏ, ਉਸ ਤੋਂ ਅੱਗੇ ਆ ਜਾਓ ਤੁਸੀਂ, ਆਹ ਫਸਲ ਦੀ ਖਰੀਦ ਦੀ। ਨਹੀਂ ਤਾਂ ਅੱਗੇ ਕੀ ਹੁੰਦਾ ਸੀਗਾ, ਕਦੇ ਉਹ ਇੰਸਪੈਕਟਰ ਨਹੀਂ ਆਇਆ ਜੀ, ਕਦੇ ਉੱਥੋਂ ਟਰੱਕ ਨਹੀਂ ਮਿਲ ਰਿਹਾ ਜੀ, ਕਦੇ ਉਹ ਨਹੀਂ ਹੋ ਰਿਹਾ ਜੀ, ਕਦੇ ਉਹ ਨਹੀਂ ਹੋ ਰਿਹਾ। ਚਲੋ ਕੋਈ ਮੌਸਮ ਦੀ ਪ੍ਰੋਬਲਮ ਹੈ ਤਾਂ ਉਹ ਤਾਂ ਕੁਦਰਤੀ ਹੈ, ਨਹੀਂ ਤਾਂ ਜਿਸ ਵੀ ਜ਼ਿਮੀਂਦਾਰ ਦੀ ਫਸਲ ਵਿਕੀ ਹੈ, 24 ਘੰਟਿਆਂ ਦੇ ਵਿੱਚ ਵਿੱਚ ਉਹਦੇ ਖਾਤੇ ਵਿੱਚ ਪੈਸੇ ਆਏ ਨੇ। ਕੋਈ ਵੀ ਇਹ ਨਹੀਂ ਕਹਿ ਸਕਦਾ ਵੀ 24 ਘੰਟਿਆਂ 'ਚ ਮੇਰੇ ਪੈਸੇ ਖਾਤੇ 'ਚ ਨਹੀਂ ਆਏ। ਕੋਈ ਆੜ੍ਹਤੀਆ ਕੋਈ ਉਲਟ ਪੁਲਟ ਕਰ ਗਿਆ ਹੋਵੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਲੇਕਿਨ ਇਸ ਸਿਸਟਮ ਦੇ ਸੁਧਾਰ ਵਾਸਤੇ ਮਾਨ ਸਾਹਿਬ ਨੇ ਸਪੈਸ਼ਲ ਵੱਡੇ ਵੱਡੇ ਆਈਪੀਐਸ ਅਫਸਰਾਂ ਦੀ ਡਿਊਟੀ ਲਗਾਈ ਸੀ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਉਣੀ।
ਪਾਣੀ ਦੇਣਾ ਤੇ ਭਰ ਭਰ ਮਸ਼ਕਾਂ ਪਾਵੇ, ਕੁਦਰਤ ਦਾ ਕੰਮ ਫਲ ਫੁੱਲ ਲਾਣਾ, ਲਾਵੇ ਜਾਂ ਨਾ ਲਾਵੇ।
ਸੋ ਮੈਂ ਸਮਝਦਾ ਕਿ ਮਾਨ ਸਾਹਿਬ ਦੀ ਸੋਚ ਨੂੰ, ਆਮ ਆਦਮੀ ਦੇ ਲੀਡਰਾਂ ਦੀ ਸੋਚ ਅੱਗੇ ਵਧ ਰਹੀ ਹੈ। ਲੋਕ ਇਕੱਠੇ ਹੋ ਰਹੇ ਨੇ। 35-35 ਸਾਲ ਜਿਨ੍ਹਾਂ ਨੂੰ ਰਾਜ ਕਰਨ ਨੂੰ ਦਿੱਤਾ, ਉਹਨਾਂ ਨੇ ਮੁਲਕ ਨੂੰ ਤਬਾਹ ਕਰਕੇ ਰੱਖ ਛੱਡਿਆ। ਕੇਜਰੀਵਾਲ ਦੀਆਂ ਦੋ ਲਾਈਨਾਂ ਨੇ, ਉਹਨੂੰ ਸਲੂਟ ਕਰਦੇ ਆ। ਐਵੇਂ ਭਰਮ ਸੀ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਕਤਲ ਕਰਨ ਤੇ ਇਹ ਮੁੱਕਣੀ ਨਹੀਂ, ਏਡੀ ਲੰਮੀ ਹੈ ਸਾਡੀ ਕਤਾਰ ਲੋਕੋ। ਕੇਜਰੀਵਾਲ ਨੂੰ ਤੁਸੀਂ ਅੰਦਰ ਕਰ ਸਕਦੇ ਜੇ, ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਇੱਕ ਸ਼ਖਸ ਨੇ ਵਧੀਆ ਸਕੂਲ ਬਣਾਏ ਨੇ, ਵਧੀਆ ਹਸਪਤਾਲ ਬਣਾਏ ਨੇ, ਵਧੀਆ ਇੰਤਜ਼ਾਮ ਕੀਤੇ ਨੇ, ਗਰੀਬਾਂ ਦੇ ਬੱਚਿਆਂ ਦੀ ਵੀ ਤੇ ਅਮੀਰਾਂ ਦੇ ਬੱਚਿਆਂ ਨੂੰ ਇੱਕੋ ਸਕੂਲ।